ਚਾਈਨਾ ਦੀ ਲੜਾਈ ਵੇਲੇ। ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 130 ਕਿਲੋਗ੍ਰਾਮ ਸੋਨੇ ਦਾ ਗਿਫਟ ਦਿੱਤਾ ਸੀਗਾ। ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦਿਆਂ ਨੇ। ਨਗਦੀ ਚ 8 ਕਰੋੜ ਰੁਪਏ ਸੀ, 46%, 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ। 62 ਦੀਆਂ ਗੱਲਾਂ ਕਰਦਾ ਮੈਂ। ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ, ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ। ਖੂਨ ਵੀ ਦੇ ਰਹੇ ਸੀ ਸਾਡੇ ਜਵਾਨ, ਮਾਵਾਂ ਭੈਣਾਂ ਸਾਡੇ ਆ ਕੰਨਾਂ ਚੋਂ ਲਾਹ ਕੇ ਸੋਨਾ ਦੇ ਰਹੀਆਂ ਸੀ। ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਅਲੱਗ ਹੈ, ਨੂੰਹ ਦਾ ਅਲੱਗ ਹੈ, ਮਾਂ ਦਾ ਅਲੱਗ ਹੈ। ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜ੍ਹੀਆਂ ਵਿਆਹ ਦਿੰਦੇ ਸੀ। ਉਹੀ ਟੂਮਾ ਮਾਂ ਜਿਹੜੀ ਹੈ ਧੀ ਨੂੰ ਦੇ ਦਿੰਦੀ ਸੀ, ਧੀ ਆਪਦੀ ਧੀ ਨੂੰ ਦੇ ਦਿੰਦੀ ਸੀ। ਉਸ ਵੇਲੇ ਸੋਨਾ ਦਿੱਤਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਉਹ RBI 'ਚ ਜਮ੍ਹਾਂ ਕਰਾਇਆ ਪੈਸਾ, ਉਹ ਸਾਰਾ ਸੋਨਾ ਉਹ। ਤੁਸੀਂ ਆ ਕੇ ਕਹਿੰਦੇ ਹੋ, ਇਹ ਕੰਗਲਾ ਪੰਜਾਬ ਬਣਾਤਾ, ਇਹ ਤੇ ਮੰਗੀ ਜਾਂਦਾ। ਤੁਸੀਂ ਤਾਂ 1962 ਦੇ ਮੰਗਣ ਲੱਗੇ ਹੋਏ ਹੋ। ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ, ਐਦਾਂ ਦੀ ਆਪਦਾ ਆਉਂਦੀ ਹੈ, ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ। ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ, ਆਹ ਇੱਥੋਂ ਖਾ ਜਾਣਗੇ, ਇੱਥੋਂ ਖਾ ਜਾਣਗੇ, ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ। ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ? ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ? ਬੜਾ ਖੁੱਲ੍ਹ ਦਿਲੀ ਨਾਲ ਦਿੱਤਾ ਉਹਨਾਂ ਨੇ, 0.6 ਕਿਲੋ, ਯਾਨੀ ਕਿ ਅੱਧਾ ਕਿਲੋ, ਅੱਧਾ ਕਿਲੋ। ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ, ਉਹੀ ਦੇ ਦਿੰਦੇ। ਲੜਾਈ ਤਾਂ ਉਹਨਾਂ ਨਾਲ ਹੀ ਸੀ, 65 ਚ ਵੀ ਲੜਾਈ ਉਹਨਾਂ ਨਾਲ ਸੀ। ਉਹਨਾਂ ਦਾ ਸੋਨਾ ਉਹਨਾਂ ਤੇ ਵਰਤ ਲੈਂਦੇ ਆਪਾਂ। ਸਾਡੇ ਨਾਲ ਨਾ ਤੁਸੀਂ ਇਹੋ ਜਿਹਾ ਘੱਟੋ ਘੱਟ ਹਿਸਟਰੀ ਪੜ੍ਹ ਕੇ ਆਇਆ ਕਰੋ। ਪਰ ਹਿਸਟਰੀ ਕਿੱਥੋਂ ਪੜ੍ਹਨ, ਜੋ ਪ੍ਰੈਜ਼ੈਂਟ ਹੀ ਨਹੀਂ ਮੁੱਕਦਾ ਇਹਨਾਂ ਦਾ ਆਪਸ ਚ। ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ, ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ? ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। 84 ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀਏ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ RIP Congress. ਕਬਰਾਂ ਖੋਦਦੇ ਫਿਰਦੇ। 3 ਸਾਲ ਦੀ ਸਾਡਾ ਟੈਨਿਓਰ ਆ, ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ।